ਸਿਰਫ ਫਗਵਾੜਾ ਦੇ ਮਸ਼ਹੂਰ ਲੋਕ ਗੜੀ ਵੇਖੇ ਅੱਜ ਸਖਤ ਨਾਕਾਬੰਦੀ ਕੀਤੀ ਗਈ ਹੈਗੀ ਆ ਕਿਸ ਤਰ੍ਹਾਂ ਦੀ ਚੈੱਕ ਮੁਹਿੰਮ ਸੀਗੀ ਜਿਹੜੀ ਪੰਜਾਬ ਸਰਕਾਰ ਵੱਲੋਂ ਮਹੰਮ ਜਿਹੜੀ ਨਸ਼ਾ ਵਿਰੋਧ ਸ਼ੁਰੂ ਕੀਤੀ ਗਈ ਆ ਜੀ ਉਹਦੀ ਲਗਾਤਾਰਤਾ ਦੇ ਵਿੱਚ ਜਿਹੜਾ ਆ ਅੱਜ ਆ ਮੇੜੂ ਦੇ ਜਿਹੜੇ ਪੀਜੀਜ਼ ਆ ਇਹ ਕਾਫੀ ਜਿਹੜੇ ਪੀਜੀ ਜ਼ਿਲ੍ਹਿਆਂ ਤੇ ਕੋਈ ਸਾਨੂੰ ਸ਼ੱਕ ਪੈਂਦਾ ਸੀ ਜਾਂ ਜਿਹੜੇ ਵੀ ਸ਼ੱਕੀ ਇੱਥੇ ਰਹਿ ਰਹੇ ਸੀ ਜਾਨੂੰ ਸਾਰੇ ਆਪਾਂ ਦੇ ਕਾਫੀ ਜਗ੍ਹਾ ਚੈੱਕ ਕੀਤੇ ਆ ਜੀ ਫਿਰ ਇਸ ਤੋਂ ਬਾਅਦ ਜਿਹੜਾ ਇਸ ਵੇਲੇ ਨਾਕਾਬੰਦੀ ਕਰਕੇ ਕਿ ਵਹੀਕਲਸ ਵੀ ਜਿਹੜੇ ਚੈੱਕ ਕਰ ਰਹੇ ਆ ਤਾਂ ਕਿ ਇਸ ਜਿਹੜਾ ਪਹਿਲਾਂ ਇੱਕ ਇਨਸੀਡੈਂਟ ਹੋਇਆ ਸੀ ਜਿਸ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਾਂ ਲਗਾਤਾਰ ਇਸੇ ਕਸਪਰੇਸ਼ਨ ਕਰ ਰਹੇ ਆ ਤੇ ਲਗਾਤਾਰ ਨਾਕਾਬੰਦੀ ਕਰਦੇ ਆ ਜਿਸ ਕਰਕੇ ਜਿਹੜਾ ਇੱਥੇ ਕਾਫੀ ਜਿਹੜਾ ਕਰਾਇਮ ਜਿਹੜਾ ਸੀ ਘਟ ਗਿਆ ਪਰ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਜਿਹੜਾ ਸਰ ਪ੍ਰਸ਼ਾਸਨ ਤੇ ਸਰ ਪ੍ਰਸ਼ਾਸਨ ਦੇ ਉਪਰਾਲੇ ਦੀ ਸ਼ਲਾਗਾ ਕਰਦੇ ਹੈਗੇ ਲੇਕਿਨ ਕਾਫੀ ਮਸ਼ਹੂਰਤ ਬਦਨਾਮੀ ਰਹੀ ਹੈਗਾ ਲੋਗ ਇਟੀ ਜਿੱਥੇ ਕਿ ਅਪਰਾਧਿਕ ਮਾਮਲੇ ਜਿਹੜੇ ਬਾਰ-ਬਾਰ ਉੱਪਰ ਕੇ ਸਾਹਮਣੇ ਆਉਂਦੇ ਰਹੇ ਤੇ ਹਨ ਜਿਨ੍ਹਾਂ ਦੇ ਸਬੰਧ ਵਿੱਚ ਸਬੰਧਤ ਕੂਸਿਓਂ ਕੀ ਵਿੱਚ ਝੜੂ ਵਿੱਚ ਕਈ ਮਾਮਲੇ ਦਰਜ ਹੈਗੇ ਆ ਸਰ ਇਹ ਇਹ ਮੁਹਿੰਮ ਜਿਹੜੀ ਇੱਕਦਲੀ ਹੈ ਜਮ ਲਗਾਤਾਰ ਚੱਲੀ ਲਗਾਤਾਰਤਾ ਦੇ ਵਿੱਚ ਨਾ ਪਹਿਲੇ ਤੁਹਾਨੂੰ ਬੱਸਦਾ ਕਿ ਲਗਾਤਾਰਤਾ ਦੇ ਵਿੱਚ ਕਾਲਾ ਵੀ ਕਾਫੀ ਜਿਹੜੇ ਆਪਾਂ ਕੈਸ ਆਰਗੇਸ਼ਨ ਕੀਤੇ ਆ ਲਗਾਤਾਰ ਅੱਗੇ ਵੀ ਜਿਹੜੇ ਆ ਉਹ ਕਰਦੇ ਰਹਾ ਸੋ ਸਰ ਕੀ ਅਪੀਲ ਹੈਗੀ ਆ ਇਲਾਕਾ ਵਾਸੀ ਕਿਸ ਤਰ੍ਹਾਂ ਪੁਲਿਸ ਦਾ ਸਪੋਰਟ ਸਹਿਯੋਗ ਕਰਨ ਔਰ ਜਿਹੜੇ ਲੋਕੀ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ ਜਿਹੜੇ ਅਪਰਾਧਿਕ ਮਾਮਲੇ ਨੂੰ ਅੰਜਾਮ ਦਿੰਦੇ ਹੈਗੇ ਉਹਨਾਂ ਨੂੰ ਕੀ ਚਿਤਾਬਨੀ ਨਹੀਂ ਹੈ ਇਸਕੇ ਲਈ ਸਿਰ ਪੀਜੀ ਵੇਡ ਨੇ ਨਾ ਪੀਜੀ ਦੀ ਮਾਤਰਾ ਕਾਫੀ ਜ਼ਿਆਦਾ ਵਾਧੀ ਹੋਈ ਹੈ ਜੀ ਬਿਲਕੁਲ ਇਹੀ ਕਾਲਾ ਵੀ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਤੋਂ ਸੈਗਰੀਗੇਸ਼ਨ ਦਾ ਚਾਲ ਸੀ ਜਿਹੜਾ ਸਟੂਡੈਂਟ ਕਰ ਰਿਹਾ ਹੈ ਉਹਨਾਂ ਨੂੰ ਸੈਗਰੀਗੇਟ ਕੀਤਾ ਜਾਵੇ ਸੈਕੰਡਲੀ ਇਹੀ ਜਿੰਨੇ ਵੀ ਪੀਜੀ ਹੈ ਆਨਰਸ ਆ ਇਹਨਾਂ ਨੂੰ ਕਹਾਂ ਸੀ ਕਿ ਜਿਹੜੇ ਵੀ ਆਪਣਾ ਸਟੂਡੈਂਟਸ ਵਗੈਰਾ ਜਾਂ ਬਾਹਰੋਂ ਜਿਹੜੇ ਆ ਆ ਕਿਸੇ ਨੇ ਰੈਂਟਡ ਰੂਮ ਦਾ ਲੈ ਕੇ ਤੇ ਉਹਨੂੰ ਰਹਿ ਰਹਿਆ ਉਹਨਾਂ ਨੂੰ ਗਰਾ ਪ੍ਰੋਪਰ ਵੈਰੀਫਿਕੇਸ਼ਨ ਕਰਾ ਕੇ ਇਹਨਾਂ ਨੂੰ ਆਪਣਾ ਦੇ ਸਰਕਾਰੀ ਜਿਹੜੀ ਪੁਲਿਸ ਪੋਸਟਾ ਇੱਥੇ ਵੀ ਜਿਹੜੀ ਲੋਕ ਵੈਰੀਫਿਕੇਸ਼ਨ ਕਰਾ ਸਿਰ ਕੀ ਨੇ ਦੇ ਸੰਬੰਧ ਲਾਜ਼ਮੀ ਡਾਕੂਮੈਂਟਸ ਹੈਗੇ ਆ ਇਹ ਲੋਕ ਜਿਹੜੇ ਸਟੂਡੈਂਟਸ ਹੈਗੇ ਕੋਈ ਹੋਰ ਵੀ ਹੈਗੇ ਆ ਕੀ ਇਹਦਾ ਸਾਰਾ ਰਿਕਾਰਡ ਇੱਥੇ ਸਮੇ ਸਮੇ ਤੇ ਜਮਾ ਹੁੰਦਾ ਹੈ ਹਾਂ ਜੀ ਜੀ ਮੋਸਟਲੀ ਸਾਰਾ ਰਿਕਾਰਡ ਅਸੀਂ ਮੇਨਟੇਨ ਕੀਤਾ ਆ ਪਰ ਫਿਰ ਵੀ ਜਾਦਾ ਜਿਹੜੇ ਪੀਸਿਸ ਬਣ ਕਰਨ ਕੁਝ ਛੋਟੀਆਂ ਖਾਮੀਆਂ ਜ਼ਰੂਰ ਰਹਿ ਜਾਂਦੀਆਂ ਫਿਰ ਵੀ ਅਸੀਂ ਲਗਾਤਾਰ ਇਹਨਾਂ ਤੇ ਜਿਹਨੇ ਵੀ ਪੀਡੀ ਆਨਰਸ ਹੈ ਇਹਨਾਂ ਨੂੰ ਹਦਾਇਤ ਵੀ ਕੀਤੀ ਹੋਈ ਹੈ ਕਿ ਜੜਾ ਵੀ ਕੋਈ ਨਵਾਂ ਰੈਂਟਡ ਜਾਂ ਨਵਾਂ ਸਟੂਡੈਂਟ ਜਾਂ ਫੋਰੇਨ ਸਟੂਡੈਂਟ ਆ ਕੇ ਜੜਾ ਸਕੀ ਕਰਦਾ ਉਹਦੀ ਇਨਫੋਰਮੇਸ਼ਨ ਲੈਣੀ ਆ ਕਨਸਰਨ ਪੁਲਿਸ ਸਟੇਸ਼ਨ ਮੈਂ ਇਹ ਨੂੰ ਚੰਗੀ ਜਿਹੀ ਸਰ ਇਹ ਦੇਖਣ ਚਾਹੁੰਦਾ ਹੈ ਕਿ 11 ਵਜੇ ਤੱਕ ਸਮਾਂ ਹੈਗਾ ਦੁਕਾਨਾਂ ਬੰਦ ਕਰਨ ਦਾ ਰੈਸਟੋਰੈਂਟ ਬੰਦ ਕਰਨ ਦਾ ਕਿਉਂ ਕੋਈ ਦੁਕਾਨਾਂ ਹੈਗੀਆਂ ਜੋ ਕਿ ਕਾਨੂੰਨ ਦੀ ਲਗੜਾ ਕਰਦੇ ਹੋਏ ਰਾਤ ਰਾਤ ਭਰ 2:00 ਵਜੇ ਤੱਕ ਵੀ ਖੁੱਲੀਆਂ ਰਹਿੰਦੀਆਂ ਉਹਨਾਂ ਨੂੰ ਕੀ ਸੀ ਸੀ ਪਹਿਲਾ ਪ੍ਰੋਬਲਮ ਸੀ ਹੁਣ ਤੁਸੀਂ ਆ ਕੇ 11:30 ਦੇਖੋਗੇ ਮੋਸਟ ਜਿਹੜਾ ਬੰਦ ਹੋਏਗੀ ਜੇ ਇੱਕ ਅੱਧਾ ਕੋਈ ਲੇਟ ਨਾਈਟ ਹੋਊਗਾ ਉਹ ਖਾਣੇ ਵਗੈਰਾ ਦੀ ਹੋਏਗੀ ਆਦਰਵਾਇਜ਼ ਜਿਹੜਾ 11 ਵਜੇ ਹੈ ਸਟ੍ਰਾਈਟਲੀ ਇਹਨਾਂ ਨੂੰ ਕਿਹਾ ਹੋਇਆ ਬੰਦ ਕਰ ਸਰ ਅਗਰ ਕੋਈ ਲਗੜਾ ਕਰਦਾ ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ ਕੋਈ ਇਹ ਜਿਹੜਾ ਕੋਲ ਤੇ ਉਹ ਸਕਦੇ ਆ ਕੋਲੇ ਲੇਟ ਨਾਈਟ ਤੇ ਸੱਚ ਜਿਹੜਾ ਆ ਆਰਡਰ ਨਹੀਂ ਹੈਗੇ ਕਿ ਉਹ ਬੰਦ ਕਰ ਦਿੰਦੇ ਜਿੰਨੇ ਵਜੇ ਜੇ ਕੋਈ ਆਰਡਰ ਹੈ ਤੇ ਉਹ ਜਿਹੜਾ ਜਿਹਦਾ ਕੇਕੇ ਸ਼ਰਾਬ ਦਾ ਜਾਂ ਦੂਸਰਾ ਹੈ ਉਹ ਅਸੀਂ ਇਸ ਜਿਹੜਾ ਪੰਜਾਬ ਦੇ ਬੰਦ ਕਰਾ ਦਿੰਦੇ ਆ ਮੋਸਟ ਜਿਹੜੇ ਆਪਣਾ ਜ਼ਿਆਦਾਤਰ ਦੁਕਾਨਦਾਰ ਜਿਹੜਾ 11:00 ਵਜੇ ਤੱਕ ਉਹ ਬੰਦ ਕਰ ਸਰ ਆਖਰੀ ਵਿੱਚ ਕੇ ਅੱਜ ਦੀ ਸਲਾਕਾ ਬਾਰੇ ਕੁਝ ਛੋਟੇ ਜਿਹੇ ਕਹਿਣਾ ਚਾਹੁੰਦੇ ਬਾਸੀ ਇਹ ਲਗਾਤਾਰ ਨਾਟਕ ਵਾਲੀ ਗੱਲ ਹੋਈ ਆ ਡਾਕੂਮੈਂਟਸ ਜਿਹੜਾ ਜਣ ਜਿਹੜੇ ਅਨੰਤ ਰਾਈਸ ਕੋ ਵੀ ਕੱਲ ਮਿਲੇਗਾ ਆਪਾਂ ਨੂੰ ਗੋਣ ਕਰਾਂਗੇ ਤੁਸੀਂ ਗੱਲ ਕੀਤੀ ਰਿਸ਼ਪਿੰਦਰ ਨਾਲ ਗੱਲ ਕਰਨ ਲਈ ਧੰਨਵਾਦ